ਦੋ ਵਜੇ ਦਾ ਟਾਈਮ ਸੀ, ਪੌਣੇ ਤਿੰਨ ਹੋਏ ਆ।
ਹਾਂਜੀ,
ਸ਼ਾਰਪ ਦਾ ਸੀ ਟਾਈਮ ਦੋ ਵਜੇ ਸ਼ਾਰਪ।
ਚਲੋ ਨਹੀਂ, ਅਗਲੀ ਵਾਰ ਤੋਂ ਸ਼ਾਰਪ ਹੀ ਲਿਖਣਾ ਔਰ ਸ਼ਾਰਪਲੀ ਅਸੀਂ ਆਉਣਾ।
ਆ ਮੈਨੂੰ ਖੋਲ ਕੇ ਦੇ ਫੇਸਬੁੱਕ ਕਿਹੜੀ ਆ।
ਅੱਛਾ,
ਬਸ ਬਸ ਇਹੀ ਇਹੀ ਚਾਹੀਦਾ, ਇਹੀ ਚਾਹੁੰਦੇ ਹਾਂ ਅਸੀਂ, ਬਾਕੀ ਹੋਰ ਕੁਛ ਨਹੀਂ।
ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਧੰਨਵਾਦ। ਅੱਜ ਸਰਕਾਰ ਦੀ ਕਾਰਗੁਜ਼ਾਰੀ ਹਰ ਵਾਰ, ਅੱਜ ਤਿੰਨ ਸਾਲ ਤੇ ਚਾਰ ਮਹੀਨੇ ਹੋ ਗਏ ਸਰਕਾਰ ਨੂੰ ਪੰਜਾਬ ਦੇ ਵਿੱਚ ਰਾਜ ਸਥਾਪਿਤ ਹੋਇਆ ਆਮ ਆਦਮੀ ਪਾਰਟੀ ਦਾ, ਤੇ ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਪੰਜਾਬ ਔਰ ਕੇਜਰੀਵਾਲ ਸਾਹਿਬ ਨੇ ਦੋਵਾਂ ਨੇ ਪੰਜਾਬ ਦੀ ਜਨਤਾ ਨੂੰ ਕਿਹਾ, ਆਸ਼ਵਾਸਨ ਦਿੱਤਾ ਕਿ ਅਸੀਂ ਆ ਗਏ ਹਾਂ ਤੇ ਨਸ਼ਾ ਮੁਕਤ ਪੰਜਾਬ ਦੇਣਾ ਤੁਹਾਨੂੰ।
ਤੂੰ ਆ ਹੁੰਦੀ ਕਿਉਂ ਨਹੀਂ ਫਿਨਿਸ਼ ਹੋਈ ਨਾਲ ਹੀ? ਚੱਲਦਾ ਨੈਟ।
ਤੇ ਦੋ ਹਜ਼ਾਰ ਬਾਈ ਚ ਜੋ ਹੋਇਆ, ਉਹ ਚ ਆਪਾਂ ਨੂੰ ਪੁੱਛ ਲੈਣਾ ਚਾਹੀਦਾ ਕਿ ਵੀ ਤੁਹਾਡੀ ਕੀ ਕਾਰਗੁਜ਼ਾਰੀ ਸੀ, ਕੀ ਰਿਜ਼ਲਟ ਸੀਗੇ। ਤੇ ਦੋ ਹਜ਼ਾਰ ਤੇਈ, ਪੰਦਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਫਿਰ ਪਟਿਆਲੇ ਤੋਂ ਕਿਹਾ ਗਿਆ ਕਿ ਅਸੀਂ ਨਸ਼ਾ ਮੁਕਤ ਪੰਜਾਬ ਇੱਕ ਸਾਲ ਚ ਕਰ ਦਿਆਂਗੇ। ਇੰਡੀਪੈਂਡੈਂਸ ਡੇ ਮੈਂ ਸਮਝਦਾ ਉਹ ਇੱਕ ਬੜਾ ਪਵਿੱਤਰ ਦਿਹਾੜਾ ਹੁੰਦਾ, ਜਿਹਨੂੰ ਸਾਡੇ ਆਜ਼ਾਦੀ ਘੁਲਾਟੀਆਂ ਨੇ ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ, ਤੇ ਉੱਥੇ ਅਸੀਂ ਜੋ ਆਸ਼ਵਾਸਨ ਦਈਏ ਉਹ ਪੱਕਾ ਔਰ ਪੁਖਤਾ ਹੋਣਾ ਚਾਹੀਦਾ। ਲੇਕਿਨ ਫਿਰ ਕੁਝ ਨਹੀਂ ਹੋਇਆ। ਫਿਰ ਅਪ੍ਰੈਲ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਕਿਹਾ ਗਿਆ ਕਿ ਵੀ ਅਸੀਂ ਇਕੱਤੀ ਦਸੰਬਰ ਤਾਈਂ ਨਸ਼ਾ ਖਤਮ ਕਰ ਦਿਆਂਗੇ ਪੰਜਾਬ ਚੋਂ। ਬਾਰ-ਬਾਰ ਜਨਤਾ ਨੂੰ ਨਸ਼ੇ ਦੇ ਉੱਤੇ ਕੋਈ ਕੰਮ ਨਹੀਂ ਕੀਤਾ, ਲੇਕਿਨ ਗੁੰਮਰਾਹ ਕੀਤਾ ਗਿਆ। ਔਰ ਯੁੱਧ ਨਸ਼ਿਆਂ ਵਿਰੁੱਧ ਚਾਰ ਅਕਤੂਬਰ ਦੋ ਹਜ਼ਾਰ ਤੇਈ, ਦੋ ਹਜ਼ਾਰ ਤੇਈ ਨੂੰ ਇੱਕ ਵਾਰ ਪਹਿਲਾਂ ਵੀ ਉਹਨਾਂ ਨੇ ਹੋਪ ਇਨੀਸ਼ੀਏਟਿਵ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ ਸੀ। ਹੋਪ ਕਹਿੰਦੇ ਆਸ ਰੱਖੋ, ਔਰ ਲੋਕ ਅੱਜ ਤਾਈਂ ਉਸ ਆਸ 'ਚ ਬੈਠੇ ਆ, ਹੋਇਆ ਕੁਝ ਨਹੀਂ। ਤੇ ਦਰਬਾਰ ਸਾਹਿਬ ਬੱਚਿਆਂ ਨੂੰ ਲੈ ਕੇ ਗਏ, ਪੁਲਿਸ ਦਾ ਇਨੀਸ਼ੀਏਟਿਵ ਸੀ ਤੇ ਧਰਮ ਨੂੰ ਵੀ ਇਨਵੋਲਵ ਕਰਕੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਸਾਡੇ ਨਾਲ ਚੱਲੋਗੇ, ਅਸੀਂ ਨਸ਼ੇ ਦੀ ਰੋਕਥਾਮ ਕਰਾਂਗੇ। ਉਹਨਾਂ ਬੱਚਿਆਂ ਨੇ ਜਿਹੜਾ ਸਾਡਾ ਫਿਊਚਰ ਹੈ ਔਰ ਸਾਡੀ ਆਸਥਾ ਹਰਮੰਦਰ ਸਾਹਿਬ ਚ ਕਿੰਨੀ ਆਪਾਂ ਸਾਰੇ ਜਾਣਦੇ ਆ, ਤੇ ਹਰਮੰਦਰ ਸਾਹਿਬ 'ਚ ਵੀ ਝੂਠ ਤੇ ਜੇ ਜਿਹੜੀ ਗੱਲ ਉਹ ਸਕੂਲ 'ਚ ਪੜ੍ਹਦੇ ਬੱਚਿਆਂ ਦੇ ਮਨ 'ਚ ਆਈ, ਉਹ ਸਾਰੀ ਉਮਰ ਉਹਨਾਂ ਦੇ ਯਾਦ ਰਹੇਗੀ ਕਿ ਵੀ ਇਹ ਲੀਡਰ ਝੂਠੇ ਹੁੰਦੇ ਆ। ਲੇਕਿਨ ਗੱਲ ਲੀਡਰਾਂ ਦੀ ਨਹੀਂ ਹੈ, ਗੱਲ ਆਮ ਆਦਮੀ ਪਾਰਟੀ ਦਾ ਆਸ਼ਵਾਸਨ ਹੈ। ਔਰ ਖਾਲੀ ਅਨਾਉਂਸਮੈਂਟ ਕਰਦੇ ਆ, ਫਿਰ ਜਿਹੜੀ ਅਨਾਉਂਸਮੈਂਟ ਕੀਤੀ ਹੁੰਦੀ ਆ ਉਹਨੂੰ ਇਹ ਭੁੱਲ ਜਾਂਦੇ ਕਿ ਵੀ ਅਸੀਂ ਕੀ ਬੋਲਿਆ ਸੀ। ਉਹੀ ਗੱਲ ਫਿਰ ਦੁਬਾਰਾ ਦੁਹਰਾ ਰਿਹਾ ਤਿੰਨ ਸਾਲ ਤੋਂ। ਹੁਣ ਫਿਰ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ। ਔਰ ਜੇ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਤੇ ਉੱਥੇ ਇਹ ਵੀ ਕਿਹਾ ਗਿਆ ਕਿ ਵੀ ਅਸੀਂ ਪਿੰਡਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਰੀਹੈਬਿਲਿਟੇਟ ਕਰਾਂਗੇ ਲੋਕਾਂ ਨੂੰ ਸਾਰੇ ਪੰਜਾਬ 'ਚ, ਔਰ ਡੀ ਐਡਿਕਸ਼ਨ ਸੈਂਟਰ ਖੋਲਾਂਗੇ। ਕਿੰਨੇ ਡੀ ਐਡਿਕਸ਼ਨ ਸੈਂਟਰ ਖੋਲੇ, ਕਿੰਨੇ ਲੋਕ ਉੱਥੇ ਭਰਤੀ ਨੇ, ਇਹਦੇ ਬਾਰੇ ਵੀ ਇਹਨਾਂ ਨੂੰ ਦੱਸਣਾ ਚਾਹੀਦਾ। ਬਾਰ-ਬਾਰ ਇਹ ਗੱਲਾਂ ਕੀਤੀਆਂ। ਔਰ ਇੱਥੇ ਤਾਈਂ ਇਹ ਵੀ ਕਿਹਾ ਗਿਆ ਇਹ ਕਿ ਅਸੀਂ ਸਪਲਾਈ ਚੇਨ, ਇਹ ਦੋ ਹਜ਼ਾਰ ਤੇਈ ਦੇ ਵਿੱਚ ਅਖਬਾਰਾਂ ਚੱਕ ਕੇ ਵੇਖੀਏ ਕਿ ਅਸੀਂ ਡਰੱਗ ਪੈਡਲਰ ਸਾਰੇ ਫੜ ਲਏ ਆ, ਔਰ ਜੇ ਡਰੱਗ ਪੈਡਲਰ ਫੜ ਲਏ ਤਾਂ ਸਪਲਾਈ ਚੇਨ ਤੋੜ ਦਿੱਤੀ ਆ। ਤੇ ਦੋ ਹਜ਼ਾਰ ਤੇਈ ਤੋਂ ਅੱਜ ਫੇਰ ਪੱਚੀ ਆ ਗਈ। ਦੋ ਸਾਲ 'ਚ ਜੇ ਪਹਿਲਾਂ ਇਹਨਾਂ ਨੇ ਸਪਲਾਈ ਚੇਨ ਤੋੜੀ ਸੀ ਤੇ ਅੱਜ ਪੰਜਾਬ 'ਚ ਨਸ਼ਾ ਕਿਉਂ ਵਿਕ ਰਿਹਾ, ਡਰੱਗ ਕਿਉਂ ਵਿਕ ਰਹੀ ਆ? ਔਰ ਗੱਲ ਆ ਉਹੀ ਘੁੰਮ ਘੁੰਮ ਕੇ ਗੱਲਾਂ। ਇੱਕ ਸਾਲ ਸੱਤ ਮਹੀਨੇ ਹੋ ਗਏ ਇਹਨਾਂ ਨੇ ਡੀ ਐਡਿਕਸ਼ਨ ਸੈਂਟਰ ਖੋਲ੍ਹਣ ਦੀ ਗੱਲ ਕੀਤੀ ਤੇ ਵਿਲੇਜ ਕਮੇਟੀਆਂ ਬਣਾਵਾਂਗੇ ਪਿੰਡਾਂ 'ਚ। ਕਿੰਨੀਆਂ ਕਮੇਟੀਆਂ ਬਣੀਆਂ? ਔਰ ਜੇ ਕੋਈ ਕਮੇਟੀ ਬਣੀ ਮੈਨੂੰ ਤਾਂ ਪਤਾ ਨਹੀਂ, ਲੇਕਿਨ ਜੇ ਬਣੀ ਆ ਤੇ ਉਹਨਾਂ ਦੀ ਕੋਈ ਸਲਾਹ ਜਨਤਕ ਕਰਨੀ ਚਾਹੀਦੀ ਹੈ ਸਰਕਾਰ ਨੂੰ। ਔਰ ਜਿੱਦਣ ਦੇ ਇਹ ਦਿੱਲੀ ਤੋਂ ਵਿਹਲੇ ਹੋ ਕੇ ਆਏ ਆ ਹਾਰ ਕੇ, ਉਦੋਂ ਦਾ ਡੇਰਾ ਸਾਡੇ ਪੰਜਾਬ 'ਚ ਦਿੱਲੀ ਵਾਲੇ ਲਾਇਆ। ਪਰ ਮੈਨੂੰ ਨਹੀਂ ਪਤਾ ਕਿ ਸਾਡੇ ਮੁੱਖ ਮੰਤਰੀ ਦੀ ਚੱਲਣ ਦਿੰਦੇ ਨੇ ਨਹੀਂ ਚੱਲਣ ਦਿੰਦੇ, ਲੇਕਿਨ ਕੰਮ ਉਹ ਸਾਰੇ ਉਹੀ ਕਰਦੇ ਆ। ਕਿ ਅੱਜ ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਸਿਵਾਏ ਅਫਵਾਹਾਂ ਦੇ ਤੇ ਇੱਕ ਹਾਈਪ ਕ੍ਰੀਏਟ ਕਰਨ ਦੇ ਕੋਈ ਗੱਲ ਨਹੀਂ ਕਰ ਰਹੇ। ਔਰ ਨਸ਼ੇ ਦੇ ਵਿੱਚ ਮੈਂ ਜ਼ਿਆਦਾ ਨਹੀਂ ਹੁਣ ਬੋਲਣਾ ਚਾਹੁੰਦਾ, ਕਿਉਂਕਿ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਡੇ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਵੀ ਸੰਬੋਧਨ ਕਰਨਾ, ਗੱਲਾਂ ਉਹਨਾਂ ਨੇ ਕਰਨੀਆਂ, ਮੈਂ ਤਾਂ ਵੀ ਸ਼ੁਰੂਆਤ ਕੀਤੀ ਸੀ। ਤੇ ਚੰਨੀ ਸਾਹਿਬ ਆ ਲਓ ਜੀ, ਓਵਰ ਟੂ you.
ਧੰਨਵਾਦ ਜੀ ਰਾਣਾ ਸਾਹਿਬ ਜੀ, ਸਾਰੇ ਲੀਡਰ ਸਾਹਿਬਾਨ, ਸਤਿਕਾਰਯੋਗ ਪੱਤਰਕਾਰ ਭਰਾਵੋ। ਰਾਣਾ ਜੀ ਨੇ, ਜਿਹੜੇ ਕਿ ਸਾਡੇ ਇੰਚਾਰਜ ਹੈ ਇਸ, ਇਸ ਹਲਕੇ ਦੀ ਚੋਣ ਦੇ, ਆਸ਼ੂ ਜੀ ਬੈਠੇ ਹੈ, ਅੱਜ ਨਸ਼ਿਆਂ ਬਾਰੇ ਚ ਗੱਲ ਕੀਤੀ ਹੈ। ਮੈਂ ਕਿਸੇ ਨਾਲ ਪਿੰਡ 'ਚ ਗੱਲ ਕਰ ਬੈਠਿਆ, ਮੈਂ ਕਿਹਾ ਯਾਰ ਇਹ ਨਸ਼ਿਆਂ ਬਾਰੇ 'ਚ ਕਿਆ ਭਗਵੰਤ ਮਾਨ ਨੇ ਚਲਾਤਾ ਆਹ ਯੁੱਧ ਕਿਹੜਾ ਨਸ਼ਿਆਂ ਦੇ ਵਿਰੁੱਧ। ਉਹ ਮੈਨੂੰ ਕਹਿੰਦਾ ਯਾਰ ਮੂਰਖ ਤਾਂ ਅਸੀਂ ਹੈ ਪੰਜਾਬ ਦੇ ਲੋਕ, ਜਿਹੜਾ ਬੰਦਾ ਆਪਣੀ ਮਾਂ ਦੀ ਸਹੁੰ ਖਾ ਕੇ ਸ਼ਰਾਬ ਨਹੀਂ ਛੱਡ ਸਕਿਆ ਤੇ ਝੂਠੇ ਝੂਠੀ ਸਹੁੰ ਖਾ ਗਿਆ ਮਾਂ ਦੀ, ਸ਼ਰਾਬ ਛੱਡਣੀ ਉਹ ਨਹੀਂ ਸੀ ਨਾ ਛੱਡੀ ਹੈ, ਚੌਥੇ ਦਿਨ ਕਿਤੇ ਨਾ ਕਿਤੇ ਗਿਰ ਗਿਰ ਕੇ ਕਿਸੇ ਨਾ ਕਿਸੇ ਲੜ ਕੇ ਉਹਨੂੰ ਚੱਕ ਕੇ ਲਿਆਉਂਦੇ ਹੈ। ਉਸ ਬੰਦੇ ਤੋਂ ਉਮੀਦ ਹੀ ਨਹੀਂ ਰੱਖੀ ਜਾ ਸਕਦੀ ਕਿ ਉਹ ਨਸ਼ੇ ਖਤਮ ਕਰ ਦੇਗਾ। ਤੁਸੀਂ ਇਹ ਦੇਖੋ ਕਿ ਆ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਇਹ ਅਸਲ ਦੇ ਵਿੱਚ ਭਗਵੰਤ ਮਾਨ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ, ਕੇਜਰੀਵਾਲ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ। ਆ ਤੁਸੀਂ ਮੈਂ ਪਰਸੋਂ ਕਦੇ ਮੈਨੂੰ ਹੁਣੇ ਅਖਬਾਰ ਦਿਖਾ ਰਹੇ ਸੀ, ਫੁੱਲ ਪੇਜ ਸਾਰੇ ਅਖਬਾਰਾਂ ਦੇ ਮੁਰਲੇ ਮੁਰਲਾ ਪੇਜ ਕਿਆ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਤੇ ਭਗਵੰਤ ਮਾਨ ਦੀ ਹੈ ਫੋਟੋ। ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ, ਕਿੰਨੀਆਂ ਕੁ ਫੋਟੋਆਂ ਦਾ ਚਾਅ ਹੈ। ਉਹ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਉਹਦੇ ਤੇ ਲਾਈ ਸੀ, ਉਹ ਜਿਹੜੀ ਆਉਂਦੀ ਆ ਐਂਬੂਲੈਂਸ ਤੇ, ਹਾਂ ਇੱਕ ਸੌ ਅੱਠ ਤੇ। ਇਹ ਭਗਵੰਤ ਮਾਨ ਨੇ ਖਟੀਆ ਖੜੀ ਕਰ ਰੱਖੀ ਉਹਦੀ, ਆ ਹੁਣ ਆਪ ਹਰ ਜਗ੍ਹਾ ਹੀ ਲਾਈ ਵੀ ਹੈ। ਹੁਣ ਆਹ ਲੋਕ ਮਾਂਜਣਗੇ ਇਹਨੂੰ ਜਿਹੜੀ ਪਤੀਲਿਆਂ ਪਰ ਲੱਗੇਗੀ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਖਿਲਾਫ ਕੁਛ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ, ਕੋਈ ਸਾਰਥਕ ਮੁਹਿੰਮ ਨਹੀਂ ਚੱਲ ਰਹੀ। ਤਿੰਨ ਚਾਰ ਵਾਰ ਮੁਹਿੰਮ ਚਲਾ ਕੇ ਫੇਲ ਹੋ ਚੁੱਕੇ ਹੈ। ਦਿੱਲੀ ਦੇ ਇਲੈਕਸ਼ਨ ਸੀਗੇ, ਮੈਨੂੰ ਕਹਿੰਦੇ ਜੀ ਲੋਕਾਂ ਲੋਕ ਕਿਸੇ ਨੇ ਦਿੱਲੀ ਪੁੱਛ ਲਿਆ, ਕਹਿੰਦੇ ਜੀ ਇਹਦਾ ਕਿਆ ਬਣੇਗਾ ਆਮ ਆਦਮੀ ਪਾਰਟੀ ਦਾ। ਮੈਂ ਕਿਹਾ ਅੱਗੇ ਚੱਲ ਰਹੀ ਹੈ ਜੇ ਰਿਜ਼ਲਟ ਨਹੀਂ ਸੀ ਆਇਆ। ਕਹਿੰਦੇ ਅੱਗੇ ਚੱਲ ਰਹੀ, ਮੈਂ ਕਿਹਾ ਹਾਂ, ਪਿੱਛੇ ਪਿੱਛੇ ਲੋਕ ਦਿੱਲੀ ਦੇ ਡਾਂਗਾ ਲੈ ਕੇ ਪਏ ਵੇ ਆ, ਅਰੇ ਅੱਗੇ ਅੱਗੇ ਭੱਜ ਰਹੇ ਆ। ਸੋ ਉਹਨਾਂ ਨੇ ਤਾਂ ਉੱਥੇ ਦੇ ਡਾਂਗਾ ਮਾਰ ਕੇ ਭਜਾ ਕੇ ਇੱਧਰ ਭੇਜਤੇ। ਤੇ ਪੰਜਾਬ ਦੇ ਵਿੱਚ ਹੁਣ ਨਵੇਂ ਨਵੇਂ ਡਰਾਮੇ ਕਰਕੇ ਯੁੱਧ ਨਸ਼ਿਆਂ ਦੇ ਵਿਰੁੱਧ, ਫੂਕ ਦੇਖੋ ਕਿਸ ਤਰ੍ਹਾਂ ਨਿਕਲਦੀ ਹੈ। ਉਧਰ ਨਸ਼ਿਆਂ ਦੇ ਵਿਰੁੱਧ ਕਹਿੰਦੇ ਜੀ ਸਾਡਾ ਸੰਘਰਸ਼ ਚੱਲ ਰਿਹਾ, ਤੇ ਉਧਰ ਸਾਡੇ ਛੱਬੀ ਸਤਾਈ ਬੰਦੇ ਗਰੀਬ ਪਰਿਵਾਰਾਂ ਦੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ। ਸਾਰੇ ਗਰੀਬ ਪਰਿਵਾਰਾਂ ਦੇ, ਕਿਉਂਕਿ ਗਰੀਬ ਇਹ ਦੇਸੀ ਸ਼ਰਾਬ ਪੀਂਦਾ ਹੈ, ਜਿਹੜੀ ਇਹ ਨਕਲੀ ਵੇਚਦੇ ਆ ਸਾਰੇ ਜਾਣੇ, ਇਹਨਾਂ ਦੇ ਲੀਡਰ ਮਿਲ ਕੇ ਵਿੱਚੇ ਭਗਵੰਤ ਮਾਨ ਸਾਰੇ ਜਾਣੇ, ਤਾਂ ਸਤਾਈ ਬੰਦੇ ਮਰ ਗਏ। ਆ ਤਿੰਨ ਬੰਦੇ ਹੁਣੇ ਲੁਧਿਆਣੇ 'ਚ ਮਰੇ ਆ।
ਤਾਂ ਪਹਿਲਾਂ ਤਾਂ ਭਗਵੰਤ ਮਾਨ ਕਹਿੰਦਾ ਸੀ ਕਿ ਜੀ ਫਿਰ ਮੁੱਖ ਮੰਤਰੀ ਜ਼ਿੰਮੇਵਾਰ ਕਿਉਂ ਨਹੀਂ ਹੈ? ਫਿਰ ਉਹ ਆਪਣੀ ਗੱਲ ਪਰ ਆ ਜਾਵੇ ਕਿ ਹੁਣ ਪਰਚਾ ਦਰਜ ਕਰੇ ਜ਼ਿੰਮੇਵਾਰ ਫਾਈਨਾਂਸ ਮਿਨਿਸਟਰ ਤੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦੇ ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ ਦੀ ਧੱਜੀਆਂ ਉੱਡ ਰਹੀਆਂ ਤੇ ਕਿਸ ਤਰ੍ਹਾਂ ਨਕਲੀ ਸ਼ਰਾਬ ਵਿਕ ਰਹੀ ਹੈ, ਜ਼ਿੰਮੇਵਾਰੀ ਕਿਉਂ ਨਹੀਂ ਚੱਕਦੇ? ਹੁਣ ਜਦੋਂ ਆਪੋਜੀਸ਼ਨ ਸੀ ਜਦ ਗੱਲਾਂ ਬਣੀਆਂ ਹੋਈਆਂ ਸੀ, ਤੁਰਲੇ ਵਾਲੀ ਪੱਗ ਬੰਨ੍ਹ ਕੇ, ਭਗਤ ਸਿੰਘ ਵਾਲੀ ਬੰਨ੍ਹ ਕੇ, ਹੁਣ ਪੱਗ ਵੀ ਬਦਲ ਲਈ ਤੇ ਇਨਕਲਾਬ ਵੀ ਕਿਤੇ ਗਿਆ ਤੇ ਟੋਟਲ ਪੈਸਾ ਇੱਥੇ ਤੱਕ ਕਿ ਆਸ਼ੂ ਜੀ ਦੀ ਇਲੈਕਸ਼ਨ ਚੱਲ ਰਹੀ ਹੈ, ਇੱਥੇ ਇਹਨਾਂ ਨੇ ਨਸ਼ਾ ਵੇਚਣਾ ਵੰਡਣਾ ਸ਼ੁਰੂ ਕਰਤਾ, ਇੱਥੇ ਇਹਨਾਂ ਨੇ ਸ਼ਰਾਬ ਵੰਡਣੀ ਸ਼ੁਰੂ ਕਰਤੀ, ਇੱਥੇ ਇਹਨਾਂ ਨੇ ਪੈਸਾ ਵੰਡਣਾ ਸ਼ੁਰੂ ਕਰਤਾ। ਗੁਰਦੁਆਰੇ, ਮੰਦਿਰਾਂ ਨੂੰ ਹਰ ਜਗ੍ਹਾ, ਠੀਕ ਹੈ ਭਾਈ ਤੇਰੇ ਕੋਲ ਜ਼ਿਆਦਾ ਪੈਸਾ ਹੈ, ਅੱਜ ਤੱਕ ਦੇ ਦਿੰਦਾ ਤੂੰ, ਲੇਕਿਨ ਨਸ਼ਿਆਂ ਦੇ ਸਿਰ ਤੇ ਖੜੀ ਕਰਕੇ ਇਲੈਕਸ਼ਨ ਨੂੰ ਜਿੱਤਣ ਦੀ ਕੋਸ਼ਿਸ਼ ਕਰ ਰਹੇ, ਸ਼ਰਾਬ ਵੰਡ ਰਹੇ, ਨਸ਼ੇ ਵੰਡ ਰਹੇ, ਹਰ ਤਰ੍ਹਾਂ ਦਾ ਨਸ਼ਾ ਵੰਡ ਰਹੇ। ਸੋ ਅੱਜ ਪੰਜਾਬ ਦੇ ਵਿੱਚ ਦੁੱਖ ਉਹੀ ਖੜਾ ਹੈ, ਅੱਜ ਦੂਣਾ ਚੌਣਾ ਹੋ ਗਿਆ ਹੈ ਕਿ ਹਰ ਗਲੀ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ। ਇਹਨਾਂ ਦਾ ਆਪਣਾ ਐਮਐਲਏ ਕਮਰ ਕਿਆ ਉਹਦਾ ਨਾਮ, ਅੰਮ੍ਰਿਤਸਰ ਵਾਲਾ ਕੰਵਰ ਵਿਜੇ ਪ੍ਰਤਾਪ ਸਿੰਘ, ਉਸ ਤੇ ਸੁਣ ਲਓ ਨਾ, ਉਹ ਕਹਿੰਦਾ ਜੀ ਡੀਆਈਜੀ ਇਨਵੋਲਵ ਹੈ, ਫਿਰ ਉਹਨੂੰ ਫੜਦੇ ਕਾਹਤੇ ਨਹੀਂ?
ਉਮਰ ਪ੍ਰਤਾਪ, ਉਮਰ ਵਿਜੇ ਪ੍ਰਤਾਪ।
ਉਸ ਤੇ।